ਰਾਮ ਜਨ ਹੋਊ ਨਾ ਭਗਤ ਕਹਾਊਂ, ਸੇਵਾ ਕਰੂੰ ਨਾ ਦਾਸਾ। ਗੁਨੀ ਜੋਗ ਜਗਿਆ ਕੁਛ ਨਾ ਜਾਣੂ, ਤਾਂ ਥੇ ਰਹੂੰ ਉਦਾਸਾ। Tek! Bhagat ਹੁਆ ਤੋ ਚੜੈ ਬੜਾਈ, ਜੋਗ ਕਰੂੰ ਜਗ ਮਾਨੈ। ਗੁਣ ਹੁਆ ਤੋ ਗੁਣੀ ਜਨ ਕਹੈ, ਗੁਣੀ ਆਪ ਕੋ ਤਾਨੈ। ਨਾ ਮੈਂ ਮਮਤਾ ਮੋਹ ਨਾ ਮੋਇਆ, ਜੇ ਸਭ ਜਾਏ ਬਿਲਾਈ। ਦੋਜਕ ਭਿਸ਼ਤ ਦਊ ਸਮ ਕਰ ਜਾਣੈ, ਦੋਹੂ ਤਰਕ ਹੈ ਪਾਈ। ਮੈਂ ਤੈ ਤੈ ਮੈਂ ਦੇਖ ਸ਼ਕਲ ਜਗ, ਮੈਂ ਤੈ ਮੂਲ ਗਵਾਈ। ਜਬ ਮਨ ਸਮਤਾ ਏਕ ਏਕ ਮਨ ਤਬ ਹੀ ਏਕ ਹੈ ਪਾਈ। ਕ੍ਰਿਸ਼ਨ ਕਰੀਮ ਰਾਮ har ਰਾਘਵ, ਜਬ ਲਗ ਏਕ ਨਾ ਪੇਖਾ। ਵੇਦ ਕਤੇਬ ਕੁਰਾਨ ਪ੍ਰਾਨਨ, ਸਹਿਜ ਏਕ ਨੈ ਦੇਖਾ। ਜੋਏ ਜੋਏ ਕਰ ਪੂਜੈ ਸੋਏ ਸੁਰ ਕਾਚੀ, ਸਹਿਜ ਭਾਵ ਸਤ ਹੋਈ। ਕਹਿ ਰਵਿਦਾਸ ਮੈਂ ਤਾਂ ਏਕੋ ਪੂਜੂੰ, ਜਾਂ ਕੇ ਗਾਵ ਠਾਬ ਨਹਿ ਕੋਈ।
ਆਦਰਨੀਯ ਗੁਰੂ ਪ੍ਰਸਾਦ ਸੰਗਤ ਜੀ, ਧੰਨ ਧੰਨ ਜਗਤ ਗੁਰੂ ਰਵਿਦਾਸ ਜੀ ਮਹਾਰਾਜ ਸਭ ਜੀਵਾਂ ਨੂੰ ਪ੍ਰਭੂ ਦੇ ਸਿਮਰਨ ਕਰਨ ਦਾ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ ਕਿ ਜੋ ਜੀਵ ਪ੍ਰਭੂ ਦਾ ਸਿਮਰਨ ਕਰਦਾ ਹੈ ਉਹ ਪ੍ਰਭੂ ਦਾ ਹੀ ਰੂਪ ਹੋ ਜਾਂਦਾ ਹੈ।
ਰਾਮ ਜਨ ਹੋਊਂ ਨਾ ਭਗਤ ਕਹਾਊਂ, ਸੇਵਾ ਕਰੂੰ ਨਾ ਦਾਸਾ। ਗੁਨੀ ਜੋਗ ਜਗਿਆ ਕੁਛ ਨਾ ਜਾਣੂ, ਤਾਂ ਥੇ ਰਹੂੰ ਉਦਾਸਾ। ਟੇਕ।
ਧੰਨ ਧੰਨ ਜਗਤ ਗੁਰੂ ਰਵਿਦਾਸ ਜੀ ਮਹਾਰਾਜ ਪ੍ਰਭੂ ਦਾ ਸਿਮਰਨ ਕਰਕੇ ਪ੍ਰਭੂ ਦਾ ਹੀ ਰੂਪ ਹੋ ਗਏ। ਸਤਿਗੁਰ ਜੀ ਉਚਾਰਨ ਕਰਦੇ ਹਨ, ਰਾਮ ਜਨ ਹੋਊਂ ਨਾ ਭਗਤ ਕਹਾਊਂ, ਸੇਵਾ ਕਰੂੰ ਨਾ ਦਾਸਾ। ਪ੍ਰਭੂ ਜੀ, ਮੈਂ ਆਪ ਦਾ ਹੀ ਰੂਪ ਹੋ ਗਿਆ ਹਾਂ। ਹੁਣ ਮੈਂ ਨਾ ਆਪ ਜੀ ਦਾ ਦਾਸ ਕਹਾਉਂਦਾ ਹਾਂ, ਨਾ ਆਪ ਜੀ ਦਾ ਭਗਤ ਕਹਾਉਂਦਾ ਹਾਂ, ਨਾ ਹੀ ਹੁਣ ਮੈਂ ਆਪ ਜੀ ਦੀ ਸੇਵਾ ਕਰਨੀ ਜਾਣਦਾ ਹਾਂ। ਗੁਣੀ ਜੋਗ ਜਗੈ ਕਛੂ ਨਾ ਜਾਣੋ, ਤਾਂ ਤੇ ਰਹੂੰ ਉਦਾਸਾ। ਗੁਣਾਂ ਨੂੰ ਧਾਰਨ ਕਰਨ ਦੀ ਮੈਨੂੰ ਲੋੜ ਨਹੀਂ, ਯੋਗ ਸਾਧਨਾ ਕਰਨ ਦੀ ਵੀ ਲੋੜ ਨਹੀਂ, ਯੱਗ ਕਰਨ ਦੀ ਵੀ ਲੋੜ ਨਹੀਂ, ਇਹਨਾਂ ਬਾਰੇ ਮੈਂ ਕੁਝ ਨਹੀਂ ਜਾਣਦਾ। ਪ੍ਰਭੂ ਜੀ, ਇਹਨਾਂ ਸਾਰੇ ਕਰਮਾਂ ਨੂੰ ਕਰਨ ਤੋਂ ਮੈਂ ਉਪਰਾਮ ਹੋ ਗਿਆ ਹਾਂ ਔਰ ਮੈਂ ਆਪ ਦਾ ਹੀ ਰੂਪ ਹੋ ਗਿਆ ਹਾਂ।
ਭਗਤ ਹੁਆ ਤੋ ਚੜੈ ਬੜਾਈ, ਜੋਗ ਕਰੂੰ ਜਗ ਮਾਨੈ। ਗੁਣ ਹੁਆ ਤੋ ਗੁਣੀ ਜਨ ਕਹੈ, ਗੁਣੀ ਆਪ ਕੋ ਤਾਨੈ।
ਭਗਤ ਹੁਆ ਤੋ ਚੜੇ ਬੜਾਈ, ਜੋ ਕਰੂੰ ਜਗ ਮਾਨੈ। ਪ੍ਰਭੂ ਜੀ, ਜੇਕਰ ਜੀਵ ਆਪ ਦੀ ਭਗਤੀ ਕਰਦਾ ਹੈ ਤਾਂ ਉਹ ਆਪ ਦਾ ਰੂਪ ਹੋ ਜਾਂਦਾ, ਉਸ ਦੀ ਵਡਿਆਈ ਸਾਰੇ ਸੰਸਾਰ 'ਚ ਫੈਲਦੀ ਹੈ। ਜੇਕਰ ਕੋਈ ਜੀਵ ਯੋਗ ਕਰਦਾ ਹੈ ਤਾਂ ਲੋਕ ਉਸ ਨੂੰ, ਸੰਸਾਰ ਦੇ ਲੋਕ ਉਸ ਨੂੰ ਜੋਗੀ ਕਰਕੇ ਮੰਨਦੇ ਹਨ। ਗੁਣੀ ਹੁਆ ਤੋ ਗੁਣੀ ਜਨ ਕਹੇ, ਗੁਣੀ ਆਪ ਕੋ ਤਾਨੈ। ਜੇਕਰ ਕੋਈ ਜੀਵ ਗੁਣ ਧਾਰਨ ਕਰਦਾ ਹੈ ਤਾਂ ਉਸ ਨੂੰ ਸੰਸਾਰ ਦੇ ਲੋਕ ਗੁਣੀ ਮੰਨਦੇ ਹਨ, ਪਰ ਗੁਣੀ ਲੋਕ ਆਪਣੇ ਆਪ ਨੂੰ ਹੀ ਗੁਣੀ ਮੰਨਦੇ ਹਨ, ਹੰਕਾਰ ਵਿੱਚ ਫਸ ਜਾਂਦੇ ਹਨ ਔਰ ਪ੍ਰਭੂ ਤੋਂ ਦੂਰ ਚਲੇ ਜਾਂਦੇ ਹਨ।
ਨਾ ਮੈਂ ਮਮਤਾ ਮੋਹ ਨਾ ਮੋਇਆ, ਜੇ ਸਭ ਜਾਏ ਬਿਲਾਈ। ਦੋਜਕ ਭਿਸ਼ਤ ਦੂ ਸਮ ਕਰ ਜਾਣੈ, ਦੁਹੂ ਤਰਕ ਹੈ ਪਾਈ।
ਨਾ ਮੈਂ ਮਮਤਾ ਮੋਹ ਨਾ ਮੋਹਿਆ, ਜੇ ਸਭ ਜਾਹੇ ਬਲਾਈ। ਸਤਿਗੁਰੂ ਜੀ ਫਰਮਾਉਂਦੇ ਹਨ, ਨਾ ਮੈਨੂੰ ਮਮਤਾ ਨੇ ਅਤੇ ਮੋਹ ਨੇ ਮੋਹਿਆ ਹੈ। ਇਹ ਦੋਨੋਂ ਮਮਤਾ ਔਰ ਮੋਹ ਮੇਰੇ ਤੋਂ ਬਹੁਤ ਦੂਰ ਚਲੇ ਗਏ ਹਨ। ਦੋਜਕ ਭਿਸ਼ਤ ਦੋ ਸਮ ਕਰ ਜਾਣੈ, ਦੋ ਤਰਕ ਹੈ ਪਾਈ। ਸਵਰਗ ਨਰਕ ਆਦਿ ਦੀਆਂ ਗੱਲਾਂ ਤੋਂ ਵੀ ਮੈਂ ਦੂਰ ਚਲੇ ਗਿਆ ਹਾਂ। ਮੈਂ ਦੋਨਾਂ ਨੂੰ ਸਮ ਕਰਕੇ ਜਾਣਦਾ ਹਾਂ ਔਰ ਇਹ ਦੋਨੋਂ ਹੀ ਮੇਰੇ ਤੋਂ ਦੂਰ ਚਲੇ ਗਏ ਹਨ, ਕਿਉਂਕਿ ਮੈਂ ਪ੍ਰਭੂ ਜੀ ਆਪ ਜੀ ਦਾ ਸਿਮਰਨ ਕਰਕੇ ਆਪ ਦਾ ਹੀ ਰੂਪ ਹੋ ਗਿਆ ਹਾਂ।
ਮੈਂ ਤੈਂ ਤੈਂ ਮੈਂ ਦੇਖ ਸ਼ਕਲ ਜਗ, ਮੈਂ ਤੈਂ ਮੂਲ ਗਵਾਈ। ਜਬ ਮਨ ਸਮਤਾ ਏਕ ਏਕ ਮਨ, ਤਬ ਹੀ ਏਕ ਹੈ ਪਾਈ।
ਮੈਂ ਤੈ ਤੈ ਮੈਂ ਦੇਖ ਸਕਲ ਜਗ, ਮੈਂ ਤੈ ਮੂਲ ਗਵਾਈ। ਇਹ ਜੀਵ ਮੇਰੀ ਤੇਰੀ, ਤੇਰੀ ਮੇਰੀ ਆਦਿਕ ਦੀਆਂ ਗੱਲਾਂ ਵਿੱਚ ਲੱਗ ਕੇ, ਸੰਸਾਰ ਦੇ ਲੋਕ ਹੰਕਾਰ ਵਿੱਚ ਲੱਗ ਕੇ ਆਪਣਾ ਸਮਾਂ ਬਤੀਤ ਕਰਦੇ ਹਨ ਔਰ ਮੂਲ ਪ੍ਰਭੂ ਦੇ ਸਿਮਰਨ ਤੋਂ ਬਹੁਤ ਦੂਰ ਚਲੇ ਜਾਂਦੇ ਹਨ। ਜਬ ਮਨ ਸਮਤਾ ਏਕ ਏਕ ਮਨ, ਤਬ ਹੀ ਏਕ ਹੈ ਪਾਈ। ਜਦੋਂ ਮਨ ਵਿੱਚ ਸਮਾਨਤਾ ਆ ਜਾਂਦੀ ਹੈ, ਸਾਰੇ ਜੀਵਾਂ ਵਿੱਚ ਜੀਵ ਪ੍ਰਭੂ ਨੂੰ ਅਨੁਭਵ ਕਰਦਾ ਹੈ, ਤਾਂ ਫਿਰ ਇਸ ਜੀਵ ਨੂੰ ਇੱਕ ਪ੍ਰਭੂ ਦੀ ਪ੍ਰਾਪਤੀ ਹੋ ਜਾਂਦੀ ਹੈ।
ਕ੍ਰਿਸ਼ਨ ਕਰੀਮ ਰਾਮ ਹਰ ਰਾਘਵ, ਜਬ ਲਗ ਏਕ ਨਾ ਪੇਖਾ।
ਵੇਦ ਕਤੇਬ ਕੁਰਾਨ ਪੁਰਾਨਨ, ਸਹਿਜ ਏਕ ਨ ਦੇਖਾ।
ਕ੍ਰਿਸ਼ਨ ਕਰੀਮ ਰਾਮ ਹਰ ਰਾਘਵ, ਜਬ ਲਗ ਏਕ ਨ ਪੇਖਾ। ਕ੍ਰਿਸ਼ਨ ਕਰੀਮ ਰਾਮ ਹਰ ਰਾਘਵ, ਇਹ ਪ੍ਰਭੂ ਦੇ ਅਣਗਿਣਤ ਨਾਮ ਹਨ। ਔਰ ਜਦ ਤੱਕ ਜੀਵ ਪ੍ਰਭੂ ਨੂੰ ਇੱਕ ਸਮਾਨ ਸਾਰੇ ਸੰਸਾਰ ਵਿੱਚ ਨਹੀਂ ਜਾਣਦਾ, ਓਨਾ ਚਿਰ ਉਸ ਦੀ ਪ੍ਰਾਪਤੀ ਨਹੀਂ ਕਰ ਸਕਦਾ। ਵੇਦ ਕਤੇਬ ਕੁਰਾਨ ਪੁਰਾਨਨ, ਸਹਿਜ ਏਕ ਨਹੀਂ ਪੇਖਾ। ਜੀਵ ਵੇਦਾਂ ਦਾ ਅਧਿਐਨ ਕਰਦਾ, ਕਤੇਬਾਂ ਦਾ, ਪੁਰਾਣਾਂ ਦਾ ਔਰ ਕੁਰਾਨ ਦਾ ਅਧਿਐਨ ਕਰਦਾ ਹੈ, ਪਰ ਜਦੋਂ ਸਹਿਜ ਅਵਸਥਾ ਵਿੱਚ ਪਹੁੰਚ ਜਾਂਦਾ ਹੈ, ਫਿਰ ਇਹ ਜੀਵ ਹਰ ਪਾਸੇ ਪ੍ਰਭੂ ਨੂੰ ਅਨੁਭਵ ਕਰਦਾ ਹੈ।
ਜੋਏ ਜੋਏ ਕਰ ਪੂਜੈ ਸੋਏ ਸੋਏ ਕਾਚੀ, ਸਹਿਜ ਭਾਵ ਸਤ ਹੋਈ। ਕਹਿ ਰਵਿਦਾਸ ਮੈਂ ਤਾਹੇ ਕੋ ਪੂਜੂੰ, ਜਾਂ ਕੇ ਗਾਵ ਠਾਬ ਨਹਿ ਕੋਈ।
ਜੋਈ ਜੋਈ ਕਰ ਪੂਜੈ ਸੋਈ ਸੋਈ ਕਾਚੀ, ਸਹਿਜ ਭਾਵ ਸਤ ਹੋਈ। ਪ੍ਰਭੂ ਦੇ ਸਿਮਰਨ ਤੋਂ ਬਿਨਾਂ ਜੀਵ ਹੋਰ ਜੋ ਵੀ ਬਾਹਰੀ ਪੂਜਾ ਕਰਦਾ ਹੈ, ਉਹ ਸਾਰੀ ਹੀ ਪੂਜਾ ਕੱਚੀ ਹੈ। ਸਤਿਗੁਰੂ ਜੀ ਫਰਮਾਉਂਦੇ ਹਨ, ਸਹਿਜ ਅਵਸਥਾ ਵਿੱਚ ਉਸ ਪ੍ਰਭੂ ਦੇ ਆਨੰਦ ਨੂੰ ਜੀਵ ਅਨੁਭਵ ਕਰਦਾ ਹੈ। ਕਹਿ ਰਵਿਦਾਸ ਮੈਂ ਤਾਹੇ ਕੋ ਪੂਜੂੰ, ਜਾ ਕੇ ਨਾਵ ਠਾਵ ਨਹੀਂ ਕੋਈ। ਜਗਤ ਗੁਰੂ ਰਵਿਦਾਸ ਮਹਾਰਾਜ ਜੀ ਉਚਾਰਨ ਕਰਦੇ ਹਨ ਕਿ ਮੈਂ ਉਸ ਪ੍ਰਭੂ ਦੀ ਪੂਜਾ ਕਰਦਾ ਹਾਂ ਜਿਹਦਾ ਕੇਵਲ ਇੱਕ ਨਾਮ ਨਹੀਂ, ਉਸ ਦੇ ਅਣਗਿਣਤ ਨਾਮ ਹੈ। ਉਸ ਦੇ ਰਹਿਣ ਦਾ ਕੋਈ ਕੇਵਲ ਇੱਕ ਸਥਾਨ ਨਹੀਂ, ਉਹ ਪ੍ਰਭੂ ਸਾਰੇ ਸੰਸਾਰ ਦੇ ਕਣ ਕਣ ਵਿੱਚ ਬਿਰਾਜਮਾਨ ਹੈ। ਐਸੇ ਸਰਬ ਵਿਆਪਕ ਪ੍ਰਭੂ ਦੀ ਮੈਂ ਸੇਵਾ ਸਿਮਰਨ ਕਰਦਾ ਹਾਂ।